ਹੈਲੋ students, ਨੈਕਸਟ ਸਾਡਾ ਲੇਖ ਹੈਗਾ ਲੋਹੜੀ ਲੋਹੜੀ ਦਾ ਤਿਉਹਾਰ ਤੇ, ਠੀਕ ਹੈ। ਬੱਚਿਆਂ ਨੂੰ ਸਾਰਿਆਂ ਨੂੰ ਪਸੰਦ ਹੁੰਦਾ ਲੋਹੜੀ, ਕਿਉਂਕਿ ਲੋਹੜੀ ਬੱਚੇ ਮੰਗਣ ਜਾਂਦੇ ਆ, ਠੀਕ ਹੈ। ਤੇ ਇੱਥੇ ਅਸੀਂ ਅੱਜ ਲੇਖ ਕਰਾਂਗੇ ਡਿਟੇਲ ਦੇ ਵਿੱਚ, ਪੁਆਇੰਟਾਂ ਦੇ ਵਿੱਚ, ਠੀਕ ਹੈ। ਕਹਿੰਦੇ ਭੂਮਿਕਾ ਹੈ ਪਹਿਲਾਂ, ਭੂਮਿਕਾ ਦੇ ਵਿੱਚ ਲੋਹੜੀ ਪੰਜਾਬੀਆਂ ਦਾ ਪ੍ਰਸਿੱਧ ਤਿਉਹਾਰ ਹੈ, ਠੀਕ ਹੈ। ਇਹ ਤਿਉਹਾਰ ਇਸ ਤਿਉਹਾਰ ਨੂੰ ਕੇਵਲ ਪੰਜਾਬ ਵਿੱਚ ਹੀ ਨਹੀਂ, ਸਗੋਂ ਪੂਰੀ ਦੁਨੀਆ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਹਨ, ਉੱਥੇ ਬੜੇ ਚਾਅ ਨਾਲ ਕੀ ਆ ਮਨਾਇਆ ਜਾਂਦਾ ਹੈ, ਠੀਕ ਹੈ। ਇਹ ਹਰ ਸਾਲ ਜਨਵਰੀ ਦੇ ਮਹੀਨੇ ਮਾਘੀ ਤੋਂ ਇੱਕ ਦਿਨ ਪਹਿਲਾਂ ਆਉਂਦਾ ਹੈ, ਠੀਕ ਹੈ। ਮਾਘੀ ਤੋਂ ਇੱਕ ਦਿਨ ਪਹਿਲਾਂ ਹੁੰਦਾ ਇਹ, ਠੀਕ ਹੈ, ਲੋਹੜੀ ਦਾ ਤਿਉਹਾਰ। ਅੱਗੇ ਹੈ ਲੋਹੜੀ ਦੀਆਂ ਤਿਆਰੀਆਂ। ਕਿੱਦਾਂ ਲੋਹੜੀ ਦੀਆਂ ਤਿਆਰੀਆਂ ਹੁੰਦੀਆਂ? ਲੋਹੜੀ ਦੇ ਤਿਉਹਾਰ ਨੂੰ ਪਿੰਡਾਂ ਵਿੱਚ ਵਧੇਰੇ ਚਾਅ ਨਾਲ ਮਨਾਇਆ ਜਾਂਦਾ ਹੈ, ਠੀਕ ਹੈ। ਬੱਚੇ ਲੋਹੜੀ ਤੋਂ ਕੁਝ ਦਿਨ ਪਹਿਲਾਂ ਹੀ ਘਰ ਘਰ ਜਾ ਕੇ ਲੋਹੜੀ ਮੰਗਣੀ ਸ਼ੁਰੂ ਕਰ ਦਿੰਦੇ ਹਨ, ਠੀਕ ਹੈ। ਜਿਨ੍ਹਾਂ ਘਰਾਂ ਵਿੱਚ ਮੁੰਡੇ ਦਾ ਵਿਆਹ ਨਵਾਂ ਵਿਆਹ ਹੋਇਆ ਹੋਵੇ ਜਾਂ ਮੁੰਡਾ ਜੰਮਿਆ ਹੋਵੇ, ਉਹਨਾਂ ਘਰਾਂ ਵਿੱਚ ਵਿਸ਼ੇਸ਼ ਲੋਹੜੀ ਮਨਾਈ ਜਾਂਦੀ ਹੈ। ਅੱਜ ਕੱਲ੍ਹ ਮੁੰਡੇ ਦੇ ਨਾਲ ਨਾਲ ਕੁੜੀ ਦੇ ਜੰਮਣ ਉੱਤੇ ਵੀ ਲੋਹੜੀ ਮਨਾਈ ਜਾਂਦੀ ਹੈ, ਜੋ ਕਿ ਇੱਕ ਚੰਗੀ ਗੱਲ ਹੈ, ਠੀਕ ਹੈ। ਅੱਗੇ ਹੈ ਲੋਹੜੀ ਮਨਾਉਣ ਦੇ ਪਿੱਛੇ ਕਾਰਨ ਕੀ ਹੈ, ਕਿਉਂ ਮਨਾਉਂਦੇ ਆ ਲੋਹੜੀ? ਕਹਿੰਦੇ ਆ ਲੋਹੜੀ ਦਾ ਤਿਉਹਾਰ ਜਿਹੜਾ ਆ ਦੁੱਲੇ ਭੱਟੀ ਦੀ ਕਥਾ ਦੇ ਨਾਲ ਜੁੜਿਆ ਹੈ, ਠੀਕ ਹੈ। ਦੁੱਲਾ ਭੱਟੀ ਹੋਇਆ ਸੀ ਇੱਕ, ਉਹਦੇ ਪਿੱਛੇ ਇੱਕ ਕਥਾ ਆ, ਉਹਦੇ ਨਾਲ ਜੁੜਿਆ ਇਹਦਾ ਸੰਬੰਧ, ਠੀਕ ਹੈ। ਦੁੱਲੇ ਭੱਟੀ ਨੇ ਜਿਹੜੇ ਸੀਗੇ ਸੁੰਦਰੀ ਅਤੇ ਮੁੰਦਰੀ ਨਾਂ ਦੀਆਂ ਦੋ ਕੁੜੀਆਂ ਦਾ ਵਿਆਹ ਕਰਵਾਇਆ ਸੀਗਾ। ਨਾਂ ਕੀ ਸੀ ਉਹਨਾਂ ਦਾ? ਸੁੰਦਰੀ ਤੇ ਮੁੰਦਰੀ। ਉਸਨੇ ਉਹਨਾਂ ਕੁੜੀਆਂ ਦਾ ਧਰਮ ਦਾ ਬਾਪ ਬਣ ਕੇ ਆਪਣੀਆਂ ਧੀਆਂ ਦੀ ਝੋਲੀ ਵਿੱਚ ਸ਼ੱਕਰ ਪਾਈ ਸੀ, ਠੀਕ ਹੈ। ਉੱਥੇ ਉਸੇ ਕਥਾ ਤੋਂ ਹੀ ਇਹ ਗੀਤ ਪ੍ਰਚਲਿਤ ਹੈ। ਕਿਹੜਾ ਗੀਤ ਪ੍ਰਚਲਿਤ ਹੈ? ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਠੀਕ ਹੈ। ਬੱਚੇ ਵੀ ਇਹ ਜਿਹੜਾ ਆ ਲੋਹੜੀ ਵਾਲੇ ਦਿਨ ਜ਼ਰੂਰ ਗਾਉਂਦੇ ਆ, ਠੀਕ ਹੈ, ਇਸੇ ਲਈ ਇਹ ਗਾਇਆ ਜਾਂਦਾ ਹੈ। ਅੱਗੇ ਹੈ ਲੋਹੜੀ ਦੀ ਰਾਤ। ਲੋਹੜੀ ਦੀ ਰਾਤ ਕਿੱਦਾਂ ਦੀ ਹੁੰਦੀ ਹੈ? ਲੋਹੜੀ ਦੀ ਰਾਤ ਲੋਕ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਨੂੰ ਆਪਣੇ ਘਰ ਬੁਲਾਉਂਦੇ ਹਨ। ਉਹ ਆਪਣੇ ਘਰਾਂ ਵਿੱਚ ਲੱਕੜਾਂ ਬਾਲਦੇ ਹਨ। ਲੋਕ ਅੱਧੀ ਅੱਧੀ ਰਾਤ ਤੱਕ ਭੰਗੜੇ ਪਾਉਂਦੇ ਹਨ ਅਤੇ ਆਪਣੀ ਖੁਸ਼ੀ ਜ਼ਾਹਰ ਕਰਦੇ ਹਨ। ਠੀਕ ਹੈ, ਨਾਲ ਹੀ ਲੋਹੜੀ ਦੇ ਗੀਤ ਗਾਏ ਜਾਂਦੇ ਹਨ। ਘਰ ਆਏ ਮਹਿਮਾਨਾਂ ਨੂੰ ਮੂੰਗਫਲੀਆਂ ਅਤੇ ਰੇਵੜੀਆਂ ਖਾਣ ਨੂੰ ਦਿੱਤੀਆਂ ਜਾਂਦੀਆਂ ਹਨ। ਮੁੱਕਦੀ ਗੱਲ ਇਹ ਹੈ ਕਿ ਲੋਹੜੀ ਦਾ ਤਿਉਹਾਰ ਸਾਰਿਆਂ ਲੋਕਾਂ ਲਈ ਖੁਸ਼ੀਆਂ ਲੈ ਕੇ ਆਉਂਦਾ ਹੈ ਅਤੇ ਉਹਨਾਂ ਦੇ ਸਾਲ ਭਰ ਦੇ ਦੁੱਖ ਆਪਣੇ ਨਾਲ ਸਮੇਟ ਕੇ ਚਲਾ ਜਾਂਦਾ ਹੈ। ਠੀਕ ਹੈ, ਇਹ ਹੋ ਗਿਆ ਲੋਹੜੀ ਦਾ ਤਿਉਹਾਰ। Okay, bye.